ਜੋ ਪੂਰੇ ਭਾਰਤ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ, ਖਾਸ ਕਰਕੇ ਸਾਡੇ ਜਿਹੜਾ ਬਾਰਡਰ ਏਰੀਆ ਪੰਜਾਬ ਤੇ ਪੰਜਾਬ ਦੇ ਜਿੱਥੇ ਧਾਰਮਿਕ ਅਸਥਾਨ ਨੇ, ਤੇ ਮੈਂ ਜਿੱਥੇ ਭਾਰਤ ਸਰਕਾਰ ਨੂੰ ਤੇ ਨਾਲ ਹੀ ਜਿੱਥੇ ਪੰਜਾਬ ਦੀ ਸਾਡੀ ਸਰਕਾਰ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਜਿੱਥੇ ਸਾਰੇ ਧਾਰਮਿਕ ਅਸਥਾਨਾਂ ਦਾ ਤੇ ਉੱਥੇ ਖਾਸ ਕਰਕੇ ਜਿਹੜੇ ਵੱਡੇ ਛੋਟੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦਾ ਵੀ ਜਿਹੜਾ ਪੂਰੀ ਸੁਰੱਖਿਆ ਦਾ ਤੇ ਧਿਆਨ ਰੱਖਿਆ ਜਾਵੇ। ਜਿੰਨੇ ਵੀ ਅਹ, ਕੋਈ ਵੀ ਹੈ, ਭਾਵੇਂ ਵਿਚਾਰੇ ਅਹ, ਜਨਤਾ, ਆਮ ਜਨਤਾ ਵੀ ਹੈ, ਤੇ ਉਹ ਵੀ ਜਿਹੜੀ ਹੈ ਸੁਰੱਖਿਅਤ ਆਪਦੇ ਆਪ ਨੂੰ ਮਹਿਸੂਸ ਕਰੇ, ਇਹੋ ਜਿਹੇ ਪ੍ਰਬੰਧ ਜਿਹੜੇ ਉਹ ਕੀਤੇ ਜਾਣ। ਸੋ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ, ਉਹ ਵੀ ਪੂਰੀਆਂ ਤਿਆਰ ਬਰ ਤਿਆਰ ਨੇ। ਜਿੱਥੇ ਵੀ ਕੋਈ ਵੀ ਨਿਹੰਗ ਸਿੰਘ ਫੌਜਾਂ ਅਹ, ਮ, ਜਿੱਥੇ ਪੰਜਾਬ ਵਾਸਤੇ ਤੇ ਭਾਰਤ ਵਾਸਤੇ ਹਮੇਸ਼ਾ ਤਤਪਰ ਨੇ ਉਹਦੀ ਸੁਰੱਖਿਆ ਵਾਸਤੇ, ਤੇ ਨਿਹੰਗ ਸਿੰਘ ਫੌਜਾਂ ਵੀ ਕਿਸੇ ਵੀ ਕੁਰਬਾਨੀ ਤੋਂ ਪਿੱਛੇ ਨਹੀਂ ਹਟਣਗੀਆਂ। ਸੋ ਹਮੇਸ਼ਾ ਤਿਆਰ ਬਰ ਤਿਆਰ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਚਰਨਾਂ 'ਚ, ਪੂਰੇ ਵਿਸ਼ਵ ਭਰ ਦੇ ਵਿੱਚ ਅਮਨ ਸ਼ਾਂਤੀ ਤੇ ਜਿਹੜਾ ਸ਼ਾਂਤੀ ਕਾਇਮ ਰਹਿਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।